ਪਿੰਡ ਚੀਤੇ ਕਲਾਂ ਦੇ ਅਕਾਲੀ ਸਰਪੰਚ ਗੁਰਪਿੰਦਰ ਸਿੰਘ ਲਾਲੀ ਦਾ ਕਤਲ ਕਰਨ ਵਾਲੇ ਚਾਰ ਕਾਂਗਰਸੀ ਆਗੂਆਂ ਵਿੱਚੋਂ ਇੱਕ ਸੁਖਦੇਵ ਸਿੰਘ ਨਾਮ ਦੇ ਕਾਤਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਥਾਣਾ ਚਾਟੀਵਿੰਡ ਦੀ ਪੁਲਿਸ ਨੇ ਬਾਕੀ ਕਾਤਲਾਂ ਖਿਲਾਫ ਧਾਰਾ 302 ਦਰਜ ਕਰ ਭਾਲ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਘਟਨਾ ਬੀਤੀ 25 ਅਪ੍ਰੈਲ ਨੂੰ ਵਾਪਰੀ ਸੀ ਤੇ ਇਹ ਖਬਰ ਮਿਲਦਿਆਂ ਹੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮ੍ਰਿਤਕ ਸਰਪੰਚ ਦੇ ਘਰ ਅਫਸੋਸ ਕਰਨ ਪਹੁੰਚੇ, ਜਿੱਥੇ ਉਹਨਾਂ ਨੇ ਪੁਲਿਸ ਨੂੰ ਦੋਸ਼ੀਆਂ ਖਿਲਾਫ ਜਲਦ ਤੋਂ ਜਲਦ ਕਾਰਵਾਈ ਕਰਨ ਦੇ ਲਈ ਝਾੜ ਵੀ ਪਾਈ।
ਇਹ ਜੀ 25 ਤਰੀਕ ਨੂੰ ਪਿੰਡ ਦੇ ਸਰਪੰਚ ਗੁਰਪਿੰਦਰ ਸਿੰਘ ਲਾਲੀ ਦਾ ਜਿਹੜਾ murder ਹੋਇਆ ਸੀ, ਉਹਦੇ ਵਿੱਚ ਚਾਰ ਮੁਲਜ਼ਮ ਜਿਹੜੇ ਸੀ ਉਹ ਨਾਮਜ਼ਦ ਹੋਏ ਸਨ, ਜਿਨ੍ਹਾਂ ਵਿੱਚੋਂ ਇੱਕ ਨੂੰ ਸੁਖਦੇਵ ਸਿੰਘ ਜਿਹੜਾ ਉਹ ਅਰੈਸਟ ਕਰ ਲਿਆ, ਬਾਕੀਆਂ ਦੀ ਭਾਲ ਜਾਰੀ, ਉਹ ਜਲਦੀ ਜਿਹੜੇ ਗ੍ਰਿਫਤਾਰ ਕੀਤੇ ਜਾਣਗੇ।
ਜੀ। ਸਰ, ਕੋਈ ਨਿਰਦੇਸ਼ ਹੈਗੇ ਨੇ ਐਸਐਸਪੀ ਸਾਹਿਬ ਵੱਲੋਂ ਕੋਈ ਛੇਤੀ?
ਹਾਂਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹਦੇ ਸੰਬੰਧ 'ਚ ਡਾਇਰੈਕਸ਼ਨ ਦਿੱਤੀ ਹੋਈ ਹੈ। ਉਹਦੇ ਰਿਗਾਰਡਿੰਗ ਅਸੀਂ ਇਹਨਾਂ ਦੀ ਭਾਲ ਕਰ ਰਹੇ ਹਾਂ, ਸਰਚ ਕਰ ਰਹੇ ਹਾਂ, ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਸਰ, ਇਹਨਾਂ ਦੇ 302 ਦੀ ਧਾਰਾ ਦੇ ਤਹਿਤ ਕੇਸ।
ਹਾਂਜੀ, 302 ਸਾਂਝੀ ਨੀਅਤ ਤੇ ਨਾਲ 34 ਆਈਪੀਸੀ।